ਸ਼ਹਿਰੀ ਇਲਾਕੇ ਦੇ ਮੁੱਖ ਬਾਜ਼ਾਰ ਦੇ ਵਿੱਚ ਬਾਅਦ ਦੁਪਹਿਰ 3:30 ਵਜੇ ਦੋ ਨੌਜਵਾਨਾਂ ਵੱਲੋਂ ਇੱਕ ਮੈਡੀਕਲ ਦੀ ਦੁਕਾਨ ਤੇ ਪਿਸਟੌਲ ਅਤੇ ਤੇਜ਼ ਤਾਰ ਕਾਪੇ ਦੇ ਦਮਤੇ ਨਕਦੀ ਅਤੇ ਮੋਬਾਈਲ ਲੈ ਕੇ ਫਰਾਰ ਹੋ ਗਏ ਲੁਟੇਰਿਆਂ ਦੇ ਵੱਲੋਂ ਦੁਕਾਨ ਦੇ ਮਾਲਕ ਅਤੇ ਤੇਜ਼ ਤਾਰ ਕਾਪੇ ਦੇ ਨਾਲ ਵਾਰ ਕਰਕੇ ਦੁਕਾਨਦਾਰ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਜਿੱਥੇ ਕਿ ਉਸ ਨੂੰ ਸ਼੍ਰੀ ਮੁਕਸੇ ਸਾਹਿਬ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਉਣ ਦੇ ਪਰੰਤ ਇਲਾਜ ਦੀਆਂ ਵਿਸ਼ੇਸ਼ ਲੋੜਾਂ ਨੂੰ ਮੁੱਖ ਰੱਖਦੇ ਹੋਏ ਡਾਕਟਰਾਂ ਨੇ ਬਠਿੰਡਾ ਵਾਸਤੇ ਰੈਫਰ ਕਰ ਦਿੱਤਾ। ਕੋਲ ਜੀ ਸਾਡੇ ਕੋਲ ਵੀ ਇਨੀਸ਼ੀਅਲ ਇਨਫੋਰਮੇਸ਼ਨ ਜਦੋਂ ਆਈ ਹੈਗੀ ਹੈ ਉਧਵਾ ਤਰੰਤ ਪੁਲਿਸ ਕਾਰਵਾਈ ਤੇ ਲੱਗੀ ਹੈ ਅਸੀਂ ਰੇਲਵੇ ਸਟੇਸ਼ਨ ਦੇ ਨਜ਼ਦੀਕ ਖੜੇ ਆ ਤੇ ਇੱਥੇ ਇੱਕ ਮਿੱਤਲ ਮੈਡੀਕਲ ਸਟੋਰ ਹੈ ਉਹਦੇ ਓਨਰ ਹੈ ਵਿਸ਼ਾਲ ਮਿੱਤਲ ਸੋ ਇਹਨਾਂ ਦੀ ਦੁਕਾਨ ਤੇ ਦੋ ਲੜਕਿਆਂ ਦੁਆਰਾ ਜੋ ਪ੍ਰੀਲੀਮੀਨਰੀ ਪਤਾ ਲੱਗਿਆ ਕਿ ਇਹ ਲੁੱਟੋ ਹੋਈ ਹੈ ਤੇ ਉਹ ਆ ਕੇ ਜੋ ਇਹਦੇ ਕੋਲ ਤਿੰਨ ਸ ਹਥਿਆਰ ਸੀ ਤੋਂ ਦੱਸਿਆ ਦਾਰਿਆ ਕਿ ਕੋਈ ਸ਼ਾਇਦ ਵੈਪਨ ਸੀ ਹੁਣ ਅਸਲੀ ਸੀ ਨਕਲੀ ਸੀ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਉਹਦੇ ਬੇਸ ਤੇ ਇਹਨੇ ਆ ਕੇ ਜੋ ਵੀ ਗੱਲੇ ਜਿੰਨਾ ਵੀ अमाउंट ਸੀ ਉਹ ਸਾਰਾ ਖੋਕੇ ਲੈ ਕੇ ਗਿਆ ਜੀ ਸਰ ਅਟੈਕ ਜਾਂ ਇੰਜਰੀ ਕੋਈ ਹੋਇਆ ਜਿਹੜਾ ਦੁਕਾਨਦਾਰ ਸੀ ਉਹਦੇ ਨਾਲ ਅ ਜੀ ਬਿਲਕੁਲ ਉਹਦੇ ਕੋਲੇ ਸ਼ਾਰਪ ਵੈਪਨ ਨਾਲ ਥੋੜਾ ਜੀ ਇੰਜਰੀ ਵੀ ਹੋਈ ਹੈ ਬਟ ਫਿਲਹਾਲ ਉਹ ਲੜਕੇ ਨੂੰ ਜਿਹੜਾ ਹੈ ਵਿਸ਼ਾਲ ਨੂੰ ਉਹ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ ਤੋਂ ਉਸ ਤੋਂ ਬਾਅਦ ਜੋ ਹਜੇ ਤੱਕ ਇਨਫੋਰਮੇਸ਼ਨ ਮਿਲੇ ਕੇ ਉਹਨੂੰ ਬਟੰਡੇ ਰੈਫਰ ਕਰ ਦਿੱਤਾ ਸਰ ਕੋਈ ਸੀਸੀਟੀਵੀ ਕਲੂ ਮਿਲੇ ਕਿਉਂਕਿ ਸੰਗਣੀ ਆਬਾਦੀ ਆ ਦੁਕਾਨਾਂ ਵਾਲੀ ਆ ਬਿਲਕੁਲ ਜੀ ਜਿੰਨੇ ਵੀ ਸੀਸੀਟੀਵੀ ਕੈਮਰਾਜ਼ ਬੈਕਵਰਡ ਤੇ ਫਾਰਵਰਡ ਲਿੰਕੇਜ ਤੇ ਅਸੀਂ ਵਰਕ ਆਊਟ ਕਰ ਰਹੇ ਹਾਂ ਉਸ ਤੋਂ ਫਰਦਰ ਸਾਡੀ ਟੀਮਸ ਆਲਰੇਡੀ ਔਨ ਦਾ ਵੇ ਹੈਗੀਆਂ ਤੇ ਉਸ ਤੇ ਵਰਕ ਕਰ ਰਹੀਆਂ ਨੇ ਪੁਲਿਸ ਦੀ ਭਰੋਸੇਯੋਗਤਾ ਲੋਕਾਂ ਵਿੱਚ ਬਣੀ ਰਹੇ ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ ਮੈਂ ਬਿਲਕੁਲ ਇੰਨੀ ਕਹੂੰਗਾ ਕਿ ਜਦੋਂ ਸਾਨੂੰ ਇਨੀਸ਼ੀਅਲੀ ਇਨਫੋਰਮੇਸ਼ਨ ਆਈ ਹੈ ਪੁਲਿਸ ਦੀਆਂ ਵੇਰੀਅਸ ਟੀਮਸ ਬਣ ਕੇ ਟੈਕਨੀਕਲ ਹਿਊਮਨ ਇੰਟੈਲ ਸਾਰੇ ਤੇ ਆਲਰੇਡੀ ਵਰਕ ਸਟਾਰਟ ਹੋ ਚੁੱਕਿਆ ਹੁਣ ਬੀਂਗ ਅ ਡੀਐਸਪੀ ਮੈਂ ਇੱਥੇ ਡੀਐਸਪੀ ਡੀ ਮੌਕੇ ਤੇ ਪਹੁੰਚਿਆ ਹੈ ਸੀਆਈਏ ਦੀ ਟੀਮਸ ਥਾਣੇ ਦੀਆਂ ਟੀਮਸ ਆਲਰੇਡੀ ਇਨਵੈਸਟੀਗੇਸ਼ਨ ਵਿੱਚ ਲੱਗੀਆਂ ਹੋਈਆਂ ਸਰ ਹੁਣ ਤੱਕ ਦੀ ਜਾਂਚ ਤੋਂ ਇਹ ਲੱਗਿਆ ਵੀ ਕਾਸ ਤੇ ਆਏ ਸੀ ਕਿੰਨੇ ਜਾਣੇ ਸੀ ਜਾਂ ਹਮਲਾਵਰਾਂ ਦਾ ਵਹੀ ਨਹੀਂ ਜੀ ਇਹ ਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਹਜੇ ਇਨੀਸ਼ੀਅਲੀ ਕੰਪਲੀਟ ਡਿਟੇਲਸ ਸਾਨੂੰ ਨਹੀਂ ਮਿਲੀਆਂ ਜਿਵੇਂ ਫਰਦਰ ਡਿਟੇਲਸ ਹੋਣੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਆ